ਤੇ ਇਹ ਤੇ ਇਹੋ ਹੀ ਨਹੀਂ ਵੀ ਰਾਜ ਹੀ ਕੀਤਾ, ਉਹਦਾ ਰਾਜ।
ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ।
Times Now Punjab.
Maharaja Ranjit Singh ji ਦੀ ਰਿਹਾਇਸ਼ ਹੁੰਦੀ ਸੀ। ਬੜੇ ਵਿਸਥਾਰ 'ਚ ਢਾਡੀ ਸਿੰਘਾਂ ਨੇ ਦੱਸਿਆ ਕਿ ਕਿੰਨਾ ਵੱਡਾ ਰਾਜ ਸੀ, ਕਿੰਨੀਆਂ ਤੋਪਾਂ ਸਨ, ਕਿੰਨੇ ਸੈਨਿਕ ਸਨ। ਸੋ ਜਿਹੜੀਆਂ ਪੰਜਾਹ ਤੋਂ ਵੱਧ ਛਾਉਣੀਆਂ ਸ਼ੇਰ-ਏ- ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਸਨ, ਉਹਨਾਂ ਚੋਂ ਇੱਕ ਛਾਉਣੀ ਜਿਹੜੀ ਦੀਨਾ ਨਗਰ 'ਚ ਹੁੰਦੀ ਸੀ ਤੇ ਇੱਥੇ ਤੋਪਖਾਨਾ, ਉਹ ਵੀ ਆਰਟਲਰੀ ਜਿਹੜੀ, ਉਹ ਵੀ ਇੱਥੇ ਮੌਜੂਦ ਹੁੰਦੀ ਸੀ। ਸੋ ਦੀਨਾ ਨਗਰ ਬਰਸੀ ਮਨਾਉਣ ਦਾ ਮਕਸਦ ਜਿੱਥੇ ਉਹ ਸ਼ੇਰ-ਏ- ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰਨਾ ਏ, ਕਿਉਂਕਿ ਇਹ ਜਿਹੜੀ ਥਾਂ ਏ, ਇਹ ਸ਼ਹਿਰ ਏ, ਬੜਾ ਇਤਿਹਾਸਕ ਸ਼ਹਿਰ ਏ।
ਸਰਦਾਰ ਮਹਾ ਸਿੰਘ ਸ਼ੁਕਰਚੱਕੀਆ ਦੇ ਘਰ ਗੁਜਰਾਂਵਾਲਾ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਬਾਰਾਂ ਸਾਲ ਦੇ ਸੀ ਜਦੋਂ ਪਿਓ ਦਾ ਸਾਇਆ ਉੱਠ ਗਿਆ। ਕੁਝ ਸਮੇਂ ਬਾਅਦ ਇਹਨਾਂ ਦੀ ਸ਼ਾਦੀ ਬੀਬੀ ਮਹਿਤਾਬ ਕੌਰ ਸੁਪੁੱਤਰੀ ਬੀਬੀ ਸਰਦਾਰਨੀ ਸਦਾ ਕੌਰ ਨਾਲ ਹੋਈ ਤੇ ਸਰਦਾਰਨੀ ਸਦਾ ਕੌਰ ਨੇ ਆਪਣੇ ਸਾਰੇ ਜੀਵਨ ਦਾ ਤਜਰਬਾ, ਆਪਣੀ ਸੂਝ-ਬੂਝ ਤੇ ਰਾਜਨੀਤਿਕ ਸੋਚ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਇਸ ਕਦਰ ਭਰ ਦਿੱਤੀ ਕਿ ਸਾਰਾ ਸੰਸਾਰ, ਸਾਰੀਆਂ ਸਿੱਖ ਸੰਸਥਾਵਾਂ, ਉਸ ਵੇਲੇ ਦੀਆਂ ਮਿਸਲਾਂ ਮਹਾਰਾਣੀ ਸਦਾ ਕੌਰ ਦੀਆਂ ਸਦੀ ਰਿਣੀ ਰਹੀਆਂ। ਕਿ
ਵਿਰਾਸਤੀ ਮੰਚ ਬਟਾਲਾ ਨੇ ਕੁਝ ਟੀਚੇ ਮਿੱਥੇ। ਟੀਚੇ ਇਹ ਮਿੱਥੇ ਕਿ ਕਿਸੇ ਵੀ ਧਰਮ ਦੀ ਜਾਂ ਕਿਸੇ ਵੀ ਵਿਰਸੇ ਜਾਂ ਕਿਸੇ ਵੀ ਕੋਈ ਵਿਰਾਸਤ ਬਰਬਾਦ ਹੋ ਰਹੀ ਆ ਤਾਂ ਉਹਨੂੰ ਸਾਂਭਿਆ ਜਾਵੇ। ਤੇ ਸਭ ਤੋਂ ਪਹਿਲਾਂ ਸਾਡੇ ਅੱਗੇ ਜਿਹੜੀ ਚੁਣੌਤੀ ਸੀ, ਉਹ ਸੀ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ। ਬਾਰਾਂਦਰੀ ਆਏ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਾਂਦੇ ਰਾਜ ਨੂੰ ਵੇਖ ਕੇ ਅੱਖਾਂ 'ਚੋਂ ਅੱਥਰੂ ਡਿੱਗਦੇ ਨੇ ਨਾ, ਇਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ ਵੇਖ ਕੇ ਜਦੋਂ ਅਸੀਂ ਪਹਿਲੇ ਦਿਨ ਆਏ, ਸਾਡੇ ਅੱਥਰੂ ਡਿੱਗੇ।
ਤੇ ਇਹ ਤੇ ਇਹੋ ਹੀ ਨਹੀਂ ਵੀ ਰਾਜ ਹੀ ਕੀਤਾ, ਉਹਦਾ ਰਾਜ ਏਸ਼ੀਆ ਵਿੱਚ ਸਭ ਤੋਂ ਵੱਡਾ ਰਾਜ ਸੀ।
ਔਰ ਇੱਕ ਨੰਬਰ ਦਾ ਰਾਜ ਉਹਨਾਂ ਨੇ ਕੀਤਾ। ਇਸ ਸਥਾਨ ਤੇ ਇਹ ਸ਼ਹਿਰ ਜਿਹੜਾ ਆ ਦੀਨਾ ਨਗਰ, ਇਹ ਦੀਨਾ ਨਗਰ ਦਾ ਨਾਮ ਹੀ ਉਹਨਾਂ ਨੇ ਇਹਦਾ ਨਾਂ ਦੀਨਾ ਰੱਖਿਆ, ਦੀਨਾ ਬੇਗ ਨਾਂ ਸੀ ਇਹਦਾ। ਇਸ ਸ਼ਹਿਰ ਦਾ ਨਾਂ ਦੀਨਾ ਨਗਰ ਉਹਨਾਂ ਰੱਖਿਆ। ਇਸ ਤਖਤ ਤੇ ਬਹਿ ਕੇ ਉਹ ਇੱਥੇ ਦਰਬਾਰ ਲਾਇਆ ਕਰਦੇ ਸਨ। ਤਿੰਨ ਮਹੀਨੇ ਗਰਮੀਆਂ ਦੀ ਰਾਜਧਾਨੀ ਉਹਨਾਂ ਦੀ ਇੱਥੇ ਸੀ। ਨੌ ਮਹੀਨੇ ਲਾਹੌਰ ਤੋਂ ਰਾਜ ਚਲਾਉਂਦੇ ਸੀ, ਤਿੰਨ ਮਹੀਨੇ ਇੱਥੋਂ ਆਣ ਕੇ ਰਾਜ ਦੀ ਜਿਹੜੀ ਆ ਵਾਗਡੋਰ ਇੱਥੋਂ ਸੰਭਾਲਦੇ ਸੀ। ਉਸ ਮਹਾਨ ਰਾਜੇ ਦੇ ਇਸ ਖੰਡਰ ਹੋ ਚੁੱਕੇ ਤਖਤ ਨੂੰ, ਉਹਦੇ ਬਾਰਾਂਦਰੀ ਨੂੰ ਸੰਭਾਲਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਗੁਰੂ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਮਿਲੇ ਤੇ ਇਹ ਗੁਰੂ ਕਿਰਪਾ ਕਰੇ। ਅਰਦਾਸ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ, ਇਸ ਬਾਰਾਂਦਰੀ ਨੂੰ ਉਸੇ ਤਰ੍ਹਾਂ ਮੁੜ ਕੇ ਹਰਾ ਭਰਾ ਕਰ ਸਕੀਏ, ਇਹ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ।
Times Now Punjab.